ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ ਤੇ ਅੱਜ ਆਪਾਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਪਹੁੰਚੇ ਹਾਂ। ਆਪਣੀ ਜਿਹੜੀ ਬੰਨ ਤੇ ਸੇਵਾ ਚੱਲਣ ਡਈ ਆ, ਉਹਦੇ ਵਾਸਤੇ ਜਿਹੜਾ ਲੰਗਰ ਦੀ ਸੇਵਾ ਆਪਾਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਲੈ ਕੇ ਜਾਂਦੇ ਹਾਂ। ਤੇ ਅੱਜ ਆਪਣੀ ਡਿਊਟੀ ਲੱਗੀ ਸੀ ਪ੍ਰਸ਼ਾਦੇ ਦੀ ਤੇ ਹੁਣ ਆਪਾਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਪਹੁੰਚ ਚੁੱਕੇ ਹਾਂ। ਤੇ ਹੁਣ ਪਹਿਲਾਂ ਆਪਾਂ ਮਹਾਰਾਜ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕ ਕੇ ਤੇ ਫਿਰ ਆਪਾਂ ਆਪਣਾ ਪ੍ਰਸ਼ਾਦਾ ਪਾਣੀ ਲੈਂਦੇ ਹਾਂ ਤੇ ਬਾਕੀ ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ। ਹੁਣ ਸਬਜ਼ੀਆਂ, ਖੀਰ ਤੇ ਪ੍ਰਸ਼ਾਦੇ ਕਰ ਲਏ ਲੋਡ। ਸਾਡੇ ਸੰਤੇ ਚਾਵਲਾਂ ਗਵਾਚੀਆਂ ਲੱਭ ਗਏ ਸੰਤਿਆ? ਬੰਤਾ ਕਿੱਥੇ ਆ? ਸੰਤਾ ਬੰਤਾ, ਸੰਤਾ ਬੰਤਾ ਕਿੱਥੇ ਆ? ਆ ਗਏ ਦੋਵੇਂ। ਸੰਤਾ ਬੰਤਾ ਆ ਗਏ ਸੀ, ਚਲੋ। ਬਹੁਤ ਚੱਲੀਏ।
ਇਹ ਤੂੰ ਰਹਿ ਪੱਟ ਗਿਆ ਫਿਰ ਉਹ।
ਹਾਂ।
ਬਠਿੰਡੇ ਵਾਲੇ ਲੈ ਗਏ, ਇਹਨਾਂ ਨੂੰ ਗੱਲ ਮਿਲ ਜਾਣਾ।
ਦਰਿਆ ਉਹ ਲੈ ਗਿਆ ਉਤਰਾਂ ਵੇ ਰਾਤੋਂ ਰਾਤ।
ਮਸ਼ੀਨਾਂ ਦੋਵੇਂ ਉੱਥੇ ਲੱਗੀਆਂ ਨਾ।
ਆ ਯਾਰ ਰੇਤਾ ਹੁਣ ਦੁਬਾਰਾ ਨਹੀਂ ਫੇਰ ਬਾਹਰ ਚੜ੍ਹ ਕੇ ਕਿ ਕਿੱਦਾਂ ਸੀ?
ਆਹੋ, ਚੜ੍ਹਿਆ ਵਾ। ਹੁਣ ਆਪਾਂ ਪਹੁੰਚ ਗਏ ਆਪਣੇ ਦਰਿਆ ਤੇ, ਤੇ ਸੇਵਾ ਚੱਲਣ ਡਈ ਆ। ਪ੍ਰਸ਼ਾਦਾ ਪਾਣੀ ਲਾ ਕੇ ਸਾਰੇ ਸਿੰਘਾਂ ਨੂੰ ਹੁਣ ਛਕਾ ਕੇ ਪ੍ਰਸ਼ਾਦਾ ਪਾਣੀ ਫਿਰ ਲੱਗਣਗੇ ਆਪਣੇ ਆਪਣੇ ਕੰਮ ਤੇ। ਹਲਵਾਈ ਆਇਆ ਨਹੀਂ ਜੇ ਹਲਵਾਈ? ਠੀਕ ਹੈ ਜੀ, ਕਿਰਪਾ, ਤੁਸੀਂ ਸੁਣਾਓ?
ਨਹੀਂ।
ਓਕੇ ਆ। ਸਾਡੇ ਕੋਲੇ। ਹਾਂ ਜੱਟਾ, ਕਿੱਦਾਂ? ਠੀਕ ਠਾਕ ਆ? ਕਿੰਨਾ ਕੰਮ ਚੱਲ ਨਿਬੜਦਾ ਆਪਣਾ ਉਧਰ?
ਚੱਲੀ ਜਾਂਦਾ ਕੰਮ, ਫੁੱਲ ਹੀ ਪਿਆ ਆਪਣਾ ਕੰਮ ਚੱਲਦਾ ਉਧਰ।
ਚੱਲਦੀਆਂ ਟਰਾਲੀਆਂ ਵਧੀਆ?
ਹਾਂ ਹਾਂ, ਜਾਂਦੇ ਆ।
ਮਦਰ ਖਾਵਾਂ ਕਿਤੇ ਉਹ ਵੇਖੀ ਕੀ ਪ੍ਰੋਗਰਾਮ ਉਧਰ ਆਪਣਾ।
ਆ ਜਾਂਦੇ ਮੜਾ ਲੈ ਹੋ ਜੇ ਕੀ ਦੇ ਹਾਂ ਖੀਰ ਪਾ।
ਚੱਲ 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 ਚੱਲ, ਪਾਲਾ ਖੀਰ ਪਾਲਾ।
ਕਹਿੰਦਾ ਮੈਂ ਤਾਂ ਪਰਾਤ ਭਰ ਕੇ ਪਕੌੜੇ ਦਿੰਦਾ।
ਆਪਣੇ ਕੋਲ ਭਾਈ ਸਾਹਿਬ ਪਹੁੰਚ ਚੁੱਕੇ ਆ।
ਖਾਲਸਾ ਵਾਹਿਗੁਰੂ ਜੀ।
ਹੋਰ ਬਾਬਾ ਜੀ, ਠੀਕ ਠਾਕ ਜੀ?
ਨਹੀਂ ਆ ਨਾ ਆਈ।
ਸਿਹਤਾਂ ਕਾਇਮ ਆ?
ਫਿੰਗਰ ਪਕੌੜੇ ਬਣਾਉਣੇ ਆ, ਉਹ ਮਸ਼ੀਨ ਮੁੰਡਾ ਚੁੱਕੀ ਆਉਂਦਾ ਉਹਦੇ।
ਅੱਛਾ, ਅੱਜ ਕੀ ਕੀ ਹੋਰ ਦੱਸੋ ਵੈਰਾਈਟੀ ਕੋਈ? ਬ੍ਰੈਡ ਵੀ ਆ ਗਏ ਆ।
ਫਿੰਗਰ ਪਕੌੜੇ ਤੇ ਮਿਕਸ ਪਕੌੜਾ।
ਬ੍ਰੈਡ ਲਿਆਂਦੇ ਅਸੀਂ ਤੇ ਸਾਰੇ ਬ੍ਰੈਡ ਦੂਜੇ ਕਰਨੇ ਭਰ ਕੇ ਚੰਗਾ ਆਲੂ ਵਾਲੇ।
ਬ੍ਰੈਡ ਵੀ ਭਰ ਦਾਂਗੇ ਨਾਲ ਹੀ। ਭਰ ਕੇ ਕੱਢਣੇ ਆ?
ਹਾਂ।
ਠੀਕ ਹੈ, ਉਹਨੇ ਕਰ ਦਾਂਗੇ ਜਿਹੋ ਜਿਹਾ ਆਖੋਗੇ।
ਚੱਲ ਠੀਕ, ਓਕੇ।
ਹਾਜ਼ਰ ਆ ਜੀ ਅਸੀਂ।
ਮੁੰਡੇ ਲੜਾ ਦੇ ਚੰਗਾ ਕਿ ਸੇਵਾ ਕਰਨਾ ਇਹ ਮੁੰਡੇ, ਕਿ ਕਸਰ ਰਵੇ ਨਾ ਕੋਈ ਚੰਗਾ।
ਚਾਚਾ ਜੀ, ਕੀ ਹਾਲ ਆ?
ਇਹ ਜਿਹੜੇ ਆਪਣੇ ਦਰਿਆ ਤੇ ਸੇਵਾ ਚੱਲਣ ਦੀ ਆ, ਇਹ ਵੀਰ ਹੋਣੀ ਬਠਿੰਡੇ ਤੋਂ ਆਏ ਆ। ਬੜੀ ਧੂੜ ਪੁੱਟਦੇ ਸਾਰੇ ਵੀਰ ਇਹ। ਇਹ ਸਾਰੇ ਵੀਰ ਡੋਲੂ ਕਿਰਾਏ ਲੈ ਕੇ ਆਏ ਆ ਤੇ ਬਹੁਤ ਜ਼ਿਆਦਾ ਕੰਮ ਜਿਹੜਾ ਵੀਰ ਹੋਣੀ ਖਿੱਚਦੇ ਆ। ਇਹ ਮਿੱਟੀ ਜਿਹੜੀ ਬੜੀ ਜ਼ਿਆਦਾ ਲਿਆਉਂਦੇ ਵੀਰ ਹੋਣੀ। ਇਹ ਆਪਣੀ ਜਿਹੜਾ ਤੋੜ ਸੀ ਵੀਰ ਚੰਬੇ ਰੂਪ ਹੋਣੀ ਚੰਬੇ ਵਾਲੇ, ਉਹਨਾਂ ਦੀ ਜਿਹੜੀ ਪੈਲੀ ਕੋ ਤੋੜ ਆ ਸੀ, ਇਹ ਵੀ ਤੋੜ ਬੰਨਤਾ ਵਾ ਸਾਰਾ। ਦੋ ਟਰੈਕਟਰ ਲੰਘਦੇ ਬੰਦ ਕਰੀ ਜਾਂਦੇ ਨਾਲ ਨਾਲ। ਪੂਰੇ ਜ਼ੋਰਾਂ ਸ਼ੋਰਾਂ ਨਾਲ ਸੰਗਤਾਂ ਲੱਗੀਆਂ ਵਾ। ਅਗਲੇ ਬੰਨੇ ਜਿਹੜੇ ਆਪਣੇ ਵੀਰ ਹੋਣੀ ਲੱਗੇ ਕਰੇਟ ਲਾਈ ਜਾਂਦੇ ਨਾਲ ਨਾਲ। ਜਿਹੜਾ ਪਾਣੀ ਦਾ ਲੈਵਲ ਹੁਣ ਥੋੜਾ ਡਾਊਨ ਹੋ ਗਿਆ ਵਾਹਵਾ ਹੀ ਹੁਣ, ਕਿਰਪਾ ਹੋ ਗਈ ਬਾਬੇ ਦੀ। ਆ ਜਿਹੜਾ ਕਿਰਾਇਆ ਵਾ, ਇਹਨੇ ਬਹੁਤ ਸਾਥ ਦਿੱਤਾ ਆਪਾਂ ਨੂੰ। ਇਹ ਕਿਰਾਏ ਦੇ ਆਪਾਂ ਨੂੰ ਬਹੁਤ ਫਾਇਦੇ ਆ। ਜਿੱਦਾਂ ਮੰਨ ਲਓ ਰਾਹ ਰੂਹ ਚੌੜੇ ਕਰੀ ਜਾਂਦਾ ਵਧੀਆ। ਹਾਂਜੀ ਭਾਜੀ, ਕਿੱਦਾਂ ਖਿੱਚੇ ਨੇ ਕੰਮ ਵਾਹਵਾ? ਕਿੰਨੇ ਲਾਏ ਕਰੇਟ ਅੱਜ?
ਲਾ ਦੇ 10 ਕਰੇਟ ਲਾ ਦੇ।
ਹਾਂ, ਬੜਾ ਕੰਮ ਖਿੱਚਿਆ। ਪੁੱਛਦੇ ਇਹਨੂੰ ਠੇਕੇਦਾਰ ਨੂੰ। ਠੇਕੇਦਾਰ ਕਿੱਦਾਂ, ਕਿੰਨੇ ਕਰੇਟ ਲਾਤੇ ਅੱਜ?
ਵਧੀਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਿੰਨੇ ਕਰੇਟ ਲਾਤੇ ਅੱਜ ਫਿਰ ਤੂੰ?
ਅੱਜ 6 ਕਰੇਟ ਸੁੱਟਤੇ ਆ ਤੇ ਇੱਕ ਕਰੇਟ ਭਰਿਆ ਤੇ ਦੋ ਹੋਰ ਭਰ ਕੇ ਤੇ ਆਪਾਂ ਸ਼ਾਮਾਂ ਦੀ ਕਰੇਟ ਸੁੱਟ ਦਾਂਗੇ, ਚੱਲ ਜਿੰਨੇ ਵੀ ਹੋਏ।
ਬੱਲੇ ਜਵਾਨਾ ਤੇਰੇ। ਹਾਂ, ਬਸ ਸਿਆਲ ਚ ਆਪਾਂ ਤੇਰਾ ਵਿਆਹ ਕਰ ਦੇਣਾ ਚੰਗਾ ਤਕੜਾ ਆ।
ਅਗਲੀ ਇਹ ਆ ਬਹਿ ਕੇ ਬਚਾਉਣੀ ਆ ਜਿੱਦਾਂ ਵੀ ਬਚੀ। ਚਲੋ ਜੀ, ਕਿਰਪਾ ਗੁਰੂ ਮਹਾਰਾਜ, ਬੰਨ੍ਹ ਦੀ ਸੇਵਾ ਚੱਲਣ ਡਈ ਆ, ਵੱਧ ਤੋਂ ਵੱਧ ਚੱਲ ਸੰਗਤਾਂ ਵੀ ਆਉਂਦੀਆਂ ਵਾ, ਸੰਸਥਾਵਾਂ ਵੀ ਆਉਂਦੀਆਂ ਵਾ, ਤੇਲ ਪਾਣੀ ਪੂਰਾ ਕਰਦੇ ਆ। ਤੇ ਬਾਕੀ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਚੱਲ ਇੱਥੇ ਪਹੁੰਚੋ ਵਾਹਿਗੁਰੂ।
ਸੰਜੋਗ ਦਾ। ਆ ਇੱਥੇ ਜਿਹੜੇ ਕਰੇਟ ਲਾ ਲਾ ਕੇ ਡੱਕਣ ਦੇ ਹੁਣ ਢਾਹ ਨੂੰ। ਤੇ ਜਿਹੜੀਆਂ ਪੋਕਲੇਨਾਂ ਮਸ਼ੀਨਾਂ ਵੀ ਲੱਗੀਆਂ ਵਾ। ਦੋ ਮਸ਼ੀਨਾਂ ਜਿਹੜੀਆਂ ਲੱਗੀਆਂ ਵਾ, ਬੰਨ੍ਹ ਨਾਲ ਨਾਲ ਚੌੜਾ ਕਰੀ ਜਾਂਦੇ ਮਿੱਟੀ ਪਾ ਪਾ ਕੇ। ਡਰਾਈਵਰ ਸਾਹਿਬ ਨੇ ਕਰਦਾ ਟੇਢਾ। ਚਲੋ, ਚਲੋ, ਚਲੋ।
ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ, ਉਹਨਾਂ ਦੀ ਅਗਵਾਈ ਹੇਠ ਅੱਜ ਪਿੰਡ ਆਹਲੀ ਕਲਾਂ, ਆਹਲੀ ਖੁਰਦ ਵਾਲਾ ਨਗਰ ਵਾਲਾ ਬੰਨ੍ਹ ਘੱਟੋ ਘੱਟ ਵੀ 3 ਕਿਲੋਮੀਟਰ ਕਰੀਬ ਵੱਜਿਆ, ਮਤਲਬ ਵੱਜ ਗਿਆ ਵਾ। ਉਹਨੂੰ ਚੌੜਾ ਉੱਚਾ ਕਰਨ ਡਏ ਆ। ਘੱਟੋ ਘੱਟ ਅੱਗੇ 3 ਕਿਲੋਮੀਟਰ ਹੋਰ ਬੰਨ੍ਹ ਬੰਨ੍ਹਣ ਵਾਲਾ ਤੇ ਉਹਨਾਂ ਦੀ ਮਤਲਬ ਅਗਵਾਈ ਹੇਠ ਆਪਣੇ ਕੋਲ ਆਹ ਡੋਲੂ ਕਿਰਾਏ ਪਹੁੰਚੇ ਆ। ਘੱਟੋ ਘੱਟ ਕੱਲ੍ਹ ਦੀ ਤਰੀਕ ਦੇ ਵਿੱਚ ਆਪਾਂ ਵੇਖੀਏ ਵੀ ਕੱਲ੍ਹ 50 ਡੋਲੂ ਕਿਰਾਏ ਚੱਲਣ ਡਿਆ ਸੀ। ਤੇ ਕੁਝ ਵੀਰ ਹੋਣਾਂ, ਜਿੱਦਾਂ ਆਪਾਂ ਨੂੰ ਪਤਾ ਹੀ ਆ ਵੀ ਸੀਜ਼ਨ ਝੋਨੇ ਦਾ ਚੱਲ ਪਿਆ ਵਾ, ਤੇ ਅੱਜ ਘੱਟੋ ਘੱਟ 20 ਟਰੈਕਟਰ ਆ ਤੇ ਬਾਕੀ ਜਿਹੜੇ 25-35 ਟਰੈਕਟਰ ਸੀ ਜਿਹੜੇ ਉਹ ਅੱਜ ਵਾਪਸੀ ਪਰਤ ਗਏ ਆ। ਤੇ ਵੀਰ ਹੋਣੀਂ ਨਾਲ ਆਪਾਂ ਨੂੰ ਇਹ ਵੀ ਨਾਲ ਭਰੋਸਾ ਦੇ ਕੇ ਗਏ ਵੀ ਘੱਟੋ ਘੱਟ ਵੀ ਜਿੱਦਣ ਆਪਣਾ ਝੋਨੇ ਦਾ ਸੀਜ਼ਨ ਖਤਮ ਹੋ ਗਿਆ ਤੇ ਅਸੀਂ ਤੁਹਾਡੇ ਤੋਂ ਫੇਰ ਸੇਵਾਵਾਂ ਲੈ ਕੇ ਪਹੁੰਚਾਂਗੇ। ਤੇ ਸਾਡਾ ਨਗਰ ਆਹਲੀ ਕਲਾਂ ਤੇ ਆਹਲੀ ਖੁਰਦ ਵੱਲੋਂ ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਡੋਲੂ ਕਿਰਾਇਆ ਦਾ ਸਾਨੂੰ ਇੰਨਾ ਸੁੱਖ ਆ ਵੀ 3 ਕਿਲੋਮੀਟਰ ਤੋਂ ਪਿੱਛੋਂ ਮਿੱਟੀ ਆਉਣ ਡਈ ਆ, ਇੱਥੇ ਵੀਰ ਹੋਣੀਂ ਉੱਥੋਂ ਹੀ ਡੋਲੂ ਕਿਰਾਏ ਭਰ ਕੇ ਤੇ ਚੱਲ ਪੈਂਦੇ ਆ ਤੇ ਸਿੱਧੀ ਮਿੱਟੀ ਜਿੱਥੇ ਮਤਲਬ ਆਪਾਂ ਨੂੰ ਮਿੱਟੀ ਦੀ ਜ਼ਰੂਰਤ ਆ ਵੀ ਉੱਥੇ ਹੀ ਪਹੁੰਚਦੇ ਆ। ਤੇ ਅਗਾੜੀ ਸਮੁੰਦਰ ਸਿੰਘ ਸੰਧੂ ਸਾਹਿਬ ਦਾ, ਉਹਨਾਂ ਦਾ ਟਰੈਕਟਰ ਚੱਲਣ ਡਿਆ ਵਾ, ਜੋ ਕਿ ਇਹ ਉਹ ਬੰਨ੍ਹ ਚੌੜਾ ਕਰਨ ਡਿਆ ਆ ਤੇ ਸੇਵਾ ਨਿਭਾ ਰਹੇ ਆ।
ਤੇ ਤੁਸੀਂ ਵੇਖ ਸਕਦੇ ਆ ਵੀ ਇੱਥੋਂ ਘੱਟੋ ਘੱਟ 1.5 ਕਿਲੋਮੀਟਰ ਤੇ ਉਹ ਸਾਹਮਣੇ ਡੋਲੂ ਦੋਰਾਹਾ ਆ ਰਿਹਾ ਵਾ। ਤੇ ਇੱਥੋਂ ਇੱਕ ਆਹ ਵੀਰ ਸਾਡੇ ਨਾਲ ਰੂਪ ਸਿੰਘ ਆ, ਇਹਨਾਂ ਦੀ ਇੱਥੇ ਘੱਟੋ ਘੱਟ ਵੀ ਇਹ 5 ਕਿੱਲੇ ਪੈਲੀ ਕਰੀਬ ਹੀ ਜੋ ਦਰਿਆ ਸਾਰੀ ਪੁੱਟ ਕੇ ਲੈ ਗਿਆ ਵਾ। ਇਹ ਤੋਂ 3 ਕਿਲੋਮੀਟਰ ਅੱਗੇ ਦਰਿਆ ਵਗਦਾ ਹੁੰਦਾ ਸੀ। ਹੁਣ ਇਹਨੇ ਦਰਿਆ ਨੇ, ਬਿਆਸ ਨੇ, ਜਿਹਦਾ ਨਾਂ ਹੀ ਬਿਆਸ ਆ, ਉਹਨੇ ਇੱਕ ਨਵਾਂ ਰੂਪ ਲੈ ਲਿਆ ਵਾ, ਨਵੇਂ ਤੌਰ ਤੇ ਜਿੱਦੋਂ ਵਗਣਾ ਸ਼ੁਰੂ ਹੋ ਗਿਆ ਵਾ। ਤੇ ਪਰਲੇ ਪਾਰ ਇਹਨੇ ਬਰੇਤਾ ਬੰਨ੍ਹਤਾ ਵਾ, ਇੰਨੀ ਵੀਰ ਦੀ ਜ਼ਮੀਨ ਸੀ ਤੇ ਉਧਰ ਬਰੇਤਾ ਬੰਨ੍ਹ ਕੇ ਤੇ ਇੱਕ ਨਵਾਂ ਰੂਪ ਲੈ ਲਿਆ ਦਰਿਆ ਨੇ, ਵਹਾਅ ਆਪਦਾ ਨਵਾਂ ਕਰ ਲਿਆ ਵਾ। ਤੇ ਇੱਧਰ
ਅੱਜ ਆਪਣੇ ਕੋਲੇ ਕ੍ਰਿਸ਼ੀ ਵਿਗਿਆਨ ਤੋਂ ਡਾਕਟਰ ਸਾਹਿਬ ਪਹੁੰਚੇ ਆ ਵੀਰ ਹੋਣੀ। ਤੇ ਵੀਰ ਅੱਜ ਟਮਾਟਰ ਤੇ ਬਤਾਊਂ ਉਹਨਾਂ ਦੇ ਵੇਲਾਂ ਲੈ ਕੇ ਜਿਹੜੇ ਆਪਣੇ ਕੋਲ ਪਹੁੰਚੇ ਆ। ਤੇ ਹੁਣ ਸਾਰੀ ਸੰਗਤ ਨੂੰ ਇਹ ਡਿਸਟਰੀਬਿਊਟ ਕਰਨ ਡਏ ਆ, ਇਕੱਲੇ ਇਕੱਲੇ ਜਾਣੇ ਨੂੰ।
ਉਹ ਤੂੰ ਤੋੜ ਦੇਣੇ ਏਦਾਂ ਦਾ ਲਾ, ਉਦਾਂ ਹੀ ਬੈਂਗਣ ਦੇ ਰਾਈਤੇ ਪਰ ਲੱਗ ਜਾਣੇ ਮੈਨੂੰ ਲੱਗਦਾ।
ਪਾਣੀ ਲੈ ਗਿਆ ਗਾੜੀ। ਉਧਰੋਂ ਵੀ ਆ ਗਿਆ ਵਾ, ਪਤਾ ਨਹੀਂ ਕਿਹੜਾ ਮੋਹਨ ਡਰਾਈਵਰ ਨੇ ਫੋਨ ਲਾਇਆ ਵੀ ਉਹ ਕਹਿੰਦਾ ਮੈਂ ਚੱਲਿਆ, ਮੇਰੇ ਡੰਗਰ ਭੁੱਖੇ, ਗਾਂ ਦੇ ਲੰਗਰ ਤੇ ਕੋਈ ਬੰਦਾ ਉਹ।
ਡਾਕਟਰ ਸਾਹਿਬ ਹੋਣੀ ਪਹੁੰਚੇ ਆਪਣੇ ਕੋਲੋਂ। ਇੱਧਰ ਹਲਵਾਈ ਸਾਹਿਬ ਪਕੌੜੇ, ਪਕੌੜਿਆਂ ਲੰਗਰ ਨਾਲ ਨਾਲ ਚੱਲ ਰਿਹਾ। ਬ੍ਰੈਡ, ਆਲੂ ਫਿੰਗਰ ਆ, ਖੀਰ, ਕੜਾਹ।
ਛੋਟਾ ਹੀ ਪਰਿਵਾਰ ਆਪਣਾ ਇੱਕ, ਸਾਰਿਆਂ ਨੂੰ ਆ ਜਾਏ।
ਨਾਲੇ ਦੀ ਗਰੁੱਪ 'ਚ ਪਾਈਏ ਫੋਟੋ।
ਆ ਲੈ ਵੀ ਛੋਟੇ ਵੀਰ।
ਸੇਵਕ ਵੜ ਲੈ ਤੂੰ ਵੀ ਹੱਥ ਮਾਰ। ਇੱਧਰ।
ਲਓ ਜੀ, ਪੈਲੀ ਜਿਹੜੀ ਰੇਤਾ ਪਈ ਗੱਬ, ਉਹਨੂੰ ਫੋਲਣ ਦਾ ਤੇ ਟਰੈਕਟਰ ਗਿਆ ਇਹਦੇ ਵਿੱਚ ਖੁੱਭ। ਹੁਣ ਟੋਏ ਨੂੰ ਬਾਹਰ ਕੱਢਦੇ ਆ। ਵੇਹਨੇ ਨਿਕਲਦਾ ਕਿ ਨਹੀਂ, ਆਖਰੀ ਵੇਹਨੇ ਜ਼ੋਰ ਜ਼ੋਰ ਲਵਾ ਕੇ। ਹਾਂਜੀ ਫੋਰਮੈਨ ਜੀ, ਨਿਕਲੂ ਕਿ ਨਹੀਂ? ਨਿਕਲ ਜੂਗਾ?
ਨਿਕਲ ਜੂ, ਨਿਕਲ ਜੂਗਾ।
ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਚੱਲ, ਚੱਲ।
ਓ ਰੁਕ ਜਾ, ਲੀਹ ਪਾੜ ਲਾ, ਲੀਹ ਪਾੜ ਲਾ। ਹਲ ਲਾਉਣੇ ਪੈਣੇ ਆ, ਹਲ ਲਾਉਣੇ ਪੈਣੇ ਫੋਰਮੈਨਾ। ਏਦਾਂ ਕਰੀਏ ਆਪਾਂ, ਡਰਾਈਵਰ ਆਪਾਂ ਇੱਕ ਦੋ ਮੰਗਾਈਏ ਹੋਈ ਹੋਰ।
ਉਹ ਦਇਆ ਨੂੰ ਫੋਨ ਕਰ ਦੂੰਗਾ, ਟਰੈਕਟਰ ਕੱਢੀਏ।
ਹੁਣ ਮਸ਼ੀਨ ਦੀ ਸਪੋਰਟ ਨਾਲ ਟਰੈਕਟਰ ਕੱਢ ਲਾਂਗੇ ਬਾਹਰ। ਲੈ ਵੀ ਜਵਾਨਾ, ਮਸ਼ੀਨ ਨੇ ਮਾਰਿਆ ਖਿੱਚ ਕੇ ਬਾਹਰ, ਕੰਨਾਂ ਫੜ ਕੇ ਧੂਏ ਲਾਈ ਕਰ। ਕਹਿ ਦਿੰਦੇ ਆ। ਇਹਨੇ ਫੇਰ ਫਸਾ ਦੇਣਾ ਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੀਰ ਹੋਣੀ ਆਪਣੇ ਕੋਲ ਚਾਰ ਟਰੈਕਟਰ ਲੈ ਕੇ ਪਹੁੰਚ ਚੁੱਕੇ ਆ। ਇਹਨਾਂ ਦਾ ਮਤਲਬ ਸੰਸਥਾ ਵਾ ਕੇਅਰ ਫੋਰ ਕੇਅਰ, ਤੇ ਇਹ ਵੀਰ ਹੋਣੀ ਆਪਣੇ ਕੋਲ ਚਾਰ ਟਰੈਕਟਰ ਲੈ ਕੇ, ਇਹ ਡੀਜ਼ਲ ਟਰੈਕਟਰ, ਇੱਥੋਂ ਤੱਕ ਕਿ ਗੱਦੇ, ਆਪਦਾ ਇੱਕ ਮੋਟਰਸਾਈਕਲ ਵੀ ਵੀਰ ਹੋਣੀ ਵਿੱਚ ਹੀ ਲੈ ਕੇ ਆਏ ਆ ਵੀ ਇਹ ਜਿੱਥੇ ਕਿਤੇ ਸਾਨੂੰ ਜਾਣ ਦੀ ਲੋੜ ਪਊ ਵੀ ਜਿਹੜੇ ਹੜ੍ਹ ਪੀੜਤ ਆ, ਉਹਨਾਂ ਨੂੰ ਕਿਸੇ ਵੀ ਗੱਲੋਂ ਪ੍ਰੋਬਲਮ ਨਾ ਆਵੇ ਜਾਂ ਕਿੱਦਾਂ ਵੀ ਆ, ਪੈਟਰੋਲ ਤੱਕ ਤੇ ਮੋਟਰਸਾਈਕਲ ਤੱਕ ਵੀਰ ਹੋਣੀ ਇਹ ਖੁਦ ਆਪ ਹੀ ਲੈ ਕੇ ਆਏ। ਇਹਨਾਂ ਦਾ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਨਾਲ, ਉਹਨਾਂ ਨਾਲ ਕੰਟੈਕਟ ਹੋਇਆ ਸੀ। ਇਹ ਬਾਊਪੁਰ ਵੀ ਇੱਕ ਮਹੀਨਾ ਲਾ ਕੇ ਤੇ ਅੱਜ ਵੀਰ ਹੋਣੀ ਜਿੱਦਾਂ ਉਹਨਾਂ ਨੇ ਆਪਣੇ ਤੱਕ ਇਹਨਾਂ ਦੀ ਪਹੁੰਚ ਕੀਤੀ ਤੇ ਇਹ ਵੀਰ ਹੋਣੀ ਦੀ ਆਪਣਾ ਹੈਗੀ ਆ ਇਹਨਾਂ ਦਾ ਕੇਅਰ ਫੋਰ ਕੇਅਰ, ਵੀਰ ਹੋਣੀ ਆਪਣੇ ਕੋਲ ਪਹੁੰਚ ਚੁੱਕੇ ਆ। ਤੇ ਬਾਕੀ ਇਹਨਾਂ ਨੂੰ ਵੀਰ ਹੋਣਾਂ ਨੂੰ ਆਪਾਂ ਜਦੋਂ ਆਪਣੀ ਕਮੇਟੀ ਪੂਰੀ ਇਕੱਠੀ ਹੋਊਗੀ, ਖੜ੍ਹ ਕੇ ਆਪਾਂ ਇਹਨਾਂ ਨੂੰ ਵੀਰ ਹੋਣਾਂ ਦੀ ਮਤਲਬ ਸਾਰੀ ਵੀਡੀਓ ਬਣਾਵਾਂਗੇ। ਤੇ ਇਹ ਆਪਣੇ ਤੋਂ ਹੁਣ ਪਹੁੰਚ ਗਏ ਆ, ਡੀਜ਼ਲ ਵਾਲਾ ਟੈਂਕ ਵੀ ਨਾਲ ਹੀ ਲੈ ਕੇ ਆਏ ਆ। ਇਹ ਵੀਰ ਹੋਣੀ ਆਪਾਂ ਨੂੰ ਕਹਿੰਦੇ ਵੀ ਆਪਾਂ 5 ਦਿਨ ਤੁਹਾਡੇ ਕੋਲ ਰਹਿਣਾ ਵਾ, ਡੀਜ਼ਲ, ਰੋਟੀ ਪਾਣੀ ਸਾਰਾ ਕੁਝ ਵੀਰ ਹੋਣੀ ਟੋਟਲੀ ਆਪਦਾ ਸਾਰਾ ਕੁਝ ਪ੍ਰਬੰਧ ਕਰਕੇ ਆਇਆ। ਤੇ ਪਿੰਡ ਨਗਰ ਆਹਲੀ ਖੁਰਦ ਤੇ ਆਹਲੀ ਕਲਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਮਾਂ ਦਾ ਹੋ ਗਿਆ ਟਾਈਮ।
ਓ ਚੱਲ ਜਾ ਤੂੰ ਵੀ ਨਾਲ ਈ। ਇਹ ਵੀਰ ਸਾਰੇ ਬਠਿੰਡੇ ਤੋਂ ਆਏ ਸੀ, ਪਿੰਡ ਮਹਿਰਾ ਜਾਣਾ, ਤੇ ਇਹਨਾਂ ਵੀਰਾਂ ਨੇ ਅੱਜ ਜਿਹੜਾ ਵਾ ਕੰਮ ਬਹੁਤ ਜ਼ਿਆਦਾ ਖਿੱਚਿਆ ਇਹਨਾਂ ਡੋਲੂ ਕਰਾਣਾ ਬੰਸੀ ਦਾ, ਮਿੱਟੀ ਪਾਉਣ ਦਾ। ਇਹ ਵੀਰਾਂ ਨੇ ਹੁਣ ਸਵੇਰੇ 6 ਵਜੇ ਜਿਹੜੀ ਵਾਪਸੀ ਕਰ ਦੇਣੀ ਆ। ਤੇ ਇਹਨਾਂ ਵੀਰਾਂ ਦਾ ਹੁਣ ਆਪਾਂ ਸਾਰੇ ਪਿੰਡ ਆਪਣਾ ਇਹਨਾਂ ਦਾ ਵੀਰਾਂ ਦਾ ਧੰਨਵਾਦ ਕਰੂਗਾ ਤੇ ਸਰੋਪੇ ਨਾਲ ਸਨਮਾਨਿਤ ਕੀਤਾ ਜਾਊਗਾ ਵੀਰਾਂ ਸਾਰਿਆਂ ਨੂੰ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਵੀਰਾਂ ਨੂੰ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ। ਇਹ ਵਿਚਾਰੇ ਅੱਜ ਆਪਣੇ ਕੋਲੇ ਛੇਵਾਂ ਦਿਨ ਸੀ ਇਹਨਾਂ ਵੀਰਾਂ ਦਾ। ਇਹਨਾਂ ਵੀਰਾਂ ਨੇ ਆਪਣੇ ਨਾਲ ਜਿਹੜਾ ਮਤਲਬ ਇੰਨਾ ਸਹਿਯੋਗ ਦਿੱਤਾ ਤੇ ਇੰਨੀ ਆਪਣੀ ਹੈਲਪ ਕੀਤੀ ਵੀਰਾਂ ਨੇ। ਤੇ ਇਹਨਾਂ ਡੋਲੂ ਕਰਾਣਾ ਕੰਮ ਹੀ ਬਹੁਤ ਜ਼ਿਆਦਾ ਖਿੱਚਿਆ ਗਿਆ ਸੀ, ਜਿਹੜਾ ਕਿ ਬੰਨ ਤੇ 3-3 ਫੁੱਟ ਜਿਹੜੀ ਮਿੱਟੀ ਚਾੜ੍ਹ ਦਿੱਤੀ ਸੀ ਵੀਰਾਂ ਨੇ। ਤੇ ਬਾਕੀ ਅੱਜ ਦਾ ਵਲੌਗ ਆਪਣਾ ਇੱਥੇ ਸਮਾਪਤ ਹੈ ਜੀ। ਸਵੇਰੇ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।